ਅਸੀਂ ਇਸ ਸਮੇਂ ਖੜ੍ਹੇ ਹਾਂ ਪਿੰਡ ਲੋਧੀਪੁਰ ਦੇ ਨਜ਼ਦੀਕ ਜੋ ਦੋਲਾ ਬਸਤੀ ਹੈ, ਸਤਲੁਜ ਦਰਿਆ ਦੀਆਂ ਤਸਵੀਰਾਂ ਹਨ। ਦੇਖ ਸਕਦੇ ਹੋ ਕਿ ਕਿਵੇਂ ਜਿਹੜਾ ਹੈ ਇਸ ਸਮੇਂ ਜੋ ਭਾਖੜਾ ਡੈਮ ਵੱਲੋਂ ਪਾਣੀ ਛੱਡਿਆ ਜਾ ਰਿਹਾ ਹੈ, ਉਹ ਇਸ ਸਮੇਂ ਸਤਲੁਜ ਦਰਿਆ ਦੇ ਵਿੱਚ ਚੱਲ ਰਿਹਾ ਹੈ। ਲਾਈਵ ਤਸਵੀਰਾਂ ਤੁਸੀਂ ਦੇਖ ਰਹੇ ਹੋ, ਪਿੰਡ ਲੋਧੀਪੁਰ ਦੋਲਾ ਬਸਤੀ ਦੇ ਨਜ਼ਦੀਕ ਦੀਆਂ ਤਸਵੀਰਾਂ ਹਨ। ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ ਸਤਲੁਜ ਦਰਿਆ ਜੋ ਸ਼੍ਰੀ ਅਨੰਦਪੁਰ ਸਾਹਿਬ ਦੇ ਨਜ਼ਦੀਕੀ ਪਿੰਡ ਦੋਲਾ ਬਸਤੀ ਦੇ ਨਜ਼ਦੀਕ, ਜੋ ਬਿਲਕੁਲ ਨਜ਼ਦੀਕ ਵਗ ਰਿਹਾ ਹੈ, ਉਸ ਦੀਆਂ ਤਸਵੀਰਾਂ ਹਨ। ਦੇਖ ਸਕਦੇ ਹੋ ਕਿ ਸਤਲੁਜ ਦਰਿਆ ਦੇ ਵਿੱਚ ਇਸ ਸਮੇਂ ਪਾਣੀ ਜਿਹੜਾ ਹੈ ਕਾਫੀ ਚੱਲ ਰਿਹਾ ਹੈ। ਅਤੇ ਜੇਕਰ ਆਪਾਂ ਹਾਲਾਤ ਦੀ ਗੱਲ ਕਰੀਏ, ਜਿਹੜਾ ਹਾਲਾਤ ਹਨ ਉਹ ਕੰਟਰੋਲ ਦੇ ਵਿੱਚ ਹਾਲਾਤ ਹਨ, ਕਿਉਂਕਿ ਜੇਕਰ ਪਾਣੀ ਦੇ ਪੱਧਰ ਦੀ ਗੱਲ ਕਰੀਏ, ਪਾਣੀ ਦਾ ਜਿਹੜਾ ਪੱਧਰ ਹੈ ਇਸ ਸਮੇਂ ਸਤਲੁਜ ਦਰਿਆ ਦੇ ਵਿੱਚ ਕਾਫੀ ਘੱਟ ਹੈ। ਜਿਸ ਤਰ੍ਹਾਂ ਪਿਛਲੇ ਹਫ਼ਤਾ ਕੁ ਪਹਿਲਾਂ ਜਿਹੜੀ ਸਵਾਂ ਨਦੀ ਆਈ ਸੀ, ਉਦੋਂ ਜਿਹੜਾ ਹੈ ਪਾਣੀ ਕਾਫੀ ਸੀ, ਜਿਹੜਾ ਇਹਨਾਂ ਕਿਨਾਰਿਆਂ ਤੋਂ 4 ਤੋਂ 5 ਫੁੱਟ ਨੀਵਾਂ ਚੱਲ ਰਿਹਾ ਸੀ। ਹੁਣ ਦੇਖ ਸਕਦੇ ਹੋ ਕਿ 8 ਤੋਂ 9 ਫੁੱਟ ਜਿਹੜਾ ਹੈ ਇਹ ਇਸ ਸਮੇਂ ਸਤਲੁਜ ਦਰਿਆ ਕਿਨਾਰਿਆਂ ਤੋਂ ਥੱਲੇ ਚੱਲ ਰਿਹਾ ਹੈ ਅਤੇ ਕਿਸੇ ਵੀ ਤਰ੍ਹਾਂ ਦੀ ਜਿਹੜੀ ਹੈ ਘਬਰਾਉਣ ਦੀ ਜ਼ਰੂਰਤ ਨਹੀਂ। ਇਹ ਹਾਲਾਤ ਜਿਹੜੇ ਹੈ ਅੰਡਰ ਕੰਟਰੋਲ ਵਿੱਚ ਹਨ। ਜਿਵੇਂ ਪ੍ਰਸ਼ਾਸਨ ਨੇ ਵੀ ਜਾਣਕਾਰੀ ਦਿੱਤੀ ਕਿ ਜਿਹੜੇ ਹੈ ਕਿਸੇ ਵੀ ਤਰ੍ਹਾਂ ਦੇ ਹੜ੍ਹ ਵਰਗੇ ਹਾਲਾਤ ਨਹੀਂ, ਕਿਉਂਕਿ ਜੋ ਪਾਣੀ ਛੱਡਿਆ ਜਾ ਰਿਹਾ ਹੈ ਉਹ ਹਾਲ ਦੀ ਘੜੀ ਜਿਹੜਾ ਹੈ ਕਾਫੀ ਘੱਟ ਪਾਣੀ ਹੈ। ਦੇਖ ਸਕਦੇ ਹੋ ਕਿ ਜਿਹੜਾ ਸਤਲੁਜ ਦਰਿਆ ਦੇ ਵਿੱਚ ਇਸ ਸਮੇਂ ਭਾਖੜਾ ਡੈਮ ਵੱਲੋਂ ਪਾਣੀ ਛੱਡਿਆ ਗਿਆ ਸੀ, ਉਹ ਲਗਾਤਾਰ ਜਿਹੜਾ ਹੈ ਇਸ ਸਮੇਂ ਇਸ ਦੇ ਵਿੱਚ ਆ ਰਿਹਾ ਹੈ। ਅਤੇ ਪਾਣੀ ਜੇਕਰ ਗੱਲ ਕਰੀਏ ਇਸ ਪਾਸੇ ਤਾਂ ਬਿਲਕੁਲ ਥੋੜ੍ਹਾ ਜਿਹਾ ਜਿਹੜਾ ਹੈ ਮਿੱਟੀ ਰੰਗਾ ਹੈ, ਪਰ ਜੇ ਦੂਸਰੇ ਪਾਸੇ ਗੱਲ ਕਰੀਏ ਵਿਚਕਾਰ ਜਾਂ ਦੂਸਰੀ ਸਾਈਡ ਜਿਹੜਾ ਹੈ ਪਾਣੀ ਬਿਲਕੁਲ ਸਾਫ਼ ਹੈ, ਜੋ ਡੈਮ ਤੋਂ ਨਿਰੰਤਰ ਪਾਣੀ ਆ ਰਿਹਾ ਹੈ। ਲਾਈਵ ਤਸਵੀਰਾਂ ਤੁਸੀਂ ਦੇਖ ਰਹੇ ਹੋ ਸਤਲੁਜ ਦਰਿਆ ਦੀਆਂ, ਪਿੰਡ ਲੋਧੀਪੁਰ ਦੇ ਨਜ਼ਦੀਕ ਦੋਲਾ ਬਸਤੀ ਦੀਆਂ। ਤਸਵੀਰਾਂ ਹਨ ਦੋਲਾ ਬਸਤੀ ਦੇ ਨਜ਼ਦੀਕ ਦਾ। ਦੇਖ ਸਕਦੇ ਹੋ ਕਿ ਕਿਵੇਂ ਜਿਹੜਾ ਹੈ ਲਗਾਤਾਰ ਪਾਣੀ ਆਉਣ ਦੇ ਕਾਰਨ ਕਿਨਾਰਿਆਂ ਨੂੰ ਖੋਰਾ ਲੱਗ ਰਿਹਾ ਹੈ। ਕੁਛ ਮੀਟਰ ਦੀ ਦੂਰੀ ਤੇ ਹੀ ਜਿਹੜਾ ਹੈ ਇਸ ਦੋਲਾ ਬਸਤੀ ਦੇ ਘਰ ਹਨ ਅਤੇ ਲਗਾਤਾਰ ਜੋ ਪਾਣੀ ਆਉਂਦਾ ਹੈ ਉਸ ਦੇ ਨਾਲ ਲਗਾਤਾਰ ਹੀ ਇਹ ਖੋਰਾ ਲੱਗ ਰਿਹਾ। ਦੇਖ ਸਕਦੇ ਹੋ ਲਾਈਵ ਤਸਵੀਰਾਂ।